इसलिए है उन्हें क्या आओ खाओ मुफ्त मैं उससे को लावेगा उससे नाल प्रसाद छकांगा उनमें प्रसाद क्या है और ये प्रसाद लफ्ज बाइबल च बार नहीं बहुत बार लिखा है जिन्हें बाइबल पढ़ी और कुछ हम जो कमसान पा रहे हैं और तरह तरह की गल्ला पिछले दिन सुनिया मैं डिस्कस भी कर रहा मैं सोचता ਉਹ ਉਹਨਾਂ ਨੂੰ ਸਮਝਾਉਣ ਦੀ ਵੀ ਕੋਸ਼ਿਸ਼ ਕੀਤੀ ਮੈਂ ਮੈਸੇਜ ਵੀ ਭੇਜੇ ਤਾਂ ਸਮਝ ਨਹੀਂ ਲੱਗ ਰਹੀ ਕੋਈ ਕਹਿ ਰਿਆ ਸੀ ਕਿ ਬਾਈਬਲ ਜੋ ਹੈ ਉਸ ਨੂੰ ਕਹਿੰਦੇ ਮੇਰੀ ਬਾਈਬਲ ਉਹ ਕਹਿੰਦਾ ਮੇਰੀ ਬਾਈਬਲ ਨਹੀਂ ਕਹਿਣੀ ਕਿਉਂਕਿ ਵਚਨ ਤਾਂ ਆਦਮੀ ਹੈ ਤਾਂ ਜਦੋਂ ਮੇਰੀ ਕਹਿੰਦੇ ਆ ਇਹ 아이 ਔਰਤ ਕਹਿੰਦੇ ਆ 아이 ਔਰਤ ਬਣਾਉਂਦੇ ਆ ਕੋਈ ਵੀ ਚੀਜ਼ ਜਿਹਨੂੰ ਤੁਸੀਂ ਮੇਰੀ ਕਹਿੰਦੇ ਆ ਔਰਤ ਨਹੀਂ ਬਣਦੀ ਇਹ ਤੂ ਕਹਿੰਿਆ ਮੇਰੀ ਕਮੀਜ਼iat ਉਹ ਬਾਸ਼ਾ ਦੀ ਮਰਿਆਦਾ ਹੈ ਅਮਨ ਬਾਸ਼ਾ ਦੇ ਕਾਇਦੇ ਹਨ ਕਾਨੂੰਨ ਹਨ ਕੈਰੈਕਟ੍ਰਿਸਟਿਕਸ ਹੈ ਅਮਨ ਆਲ ਸਾਨੂੰ ਉਸ ਬਾਸ਼ਾ ਦੇ ਅਨਸਾਰ ਚੱਲਣਾ ਹੁੰਦਾ ਹੈ ਅਮਨ ਇਸ ਤਰ੍ਹਾਂ ਪ੍ਰਭ ਯਸ਼ੁਮਨ ਨੇ ਕਿਹਾ ਮੈਂ ਜੀਵਨ ਦੀ ਰੋਟੀ ਹਾਂ ਅਮਨ ਜੀਵਨ ਦਾ ਰੋਟਾ ਨਹੀਂ ਕਿਹਾ ਉਹ ਕਾ जीवन का फुलका हाँ एदा नहीं क्या इस रात प्रभु यशमी ने क्या कि मैं नहीं किया। एदा जीवन दी नदी है आ जो है ये मेरी बाइबल है क्योंकि भाषा की कोई मर्यादा होंगी कुछता ਕੋ ਚੀਜ਼ ਜਿੱਤਾ ਠੀ ਗ੍ਰੈਂਡ ਡੋਰ ਪਾਸ਼ਾ ਦੇ ਪਿੱਛੇ ਵੀ ਪੈ ਗਏ ਆ ਇਹ ਮੇਰੀ ਬਾਈਬਲ ਆ ਲੇਕਿਨ ਬਾਈਬਲ ਦੇ ਵਿੱਚ ਜੋ ਸ਼ਬਦ ਹੁੰਦਾ ਆ ਅਮੇ ਸ਼ਬਦ ਦਿੱਤਾ ਰਿਹਾ ਜੋ ਲੈਟਰਸ ਆਨ ਪਾਸ਼ਾ ਦੇ ਅਨਸਾਰ ਉਹ ਨਰ ਦੇ ਰੂਪ ਚ ਵਰਤੇ ਜਾਂਦੇ ਆ ਅਮੇ ਅਮੇ ਬਹੁਤ ਕੁਛ ਹੈ ਬੋਲਣ ਦੇ ਲਈ ਸਾਡਾ ਵਿਸ਼ਾ ਨਹੀਂ ਮੈਂ ਸੋਚਦਾ ਕਿ ਭਾਈ ਨੂੰ ਮੈਂ ਸਮਝਾਇਆ ਹਟ ਨਹੀਂ ਰਿਹਾ ਜਿੰਨੇ ਕੱਢਿਆ ਆ ਕਿ ਔਰਤ ਨਾਲ ਕੋਈ ਨੂੰ ਬੰਦੇ ਦੇ ਰੂਪ ਬਾਈਬਲ ਨੂੰ ਲਾਓ ਐਡਾ ਕਿੱਦਾਂ ਹੋ ਸਕਦਾ ਸਾਨੂੰ ਭਾਸ਼ਾ ਦੀ ਪੁਸ਼ ਮਾਨ ਮਰਿਆਦਾ ਤਰਖਣੀ ਚਾਹੀਦੀ ਆ ਪਰ ਕੋਈ ਕਹਿ ਰਿਹਾ ਕਿ ਜੈਮਸੀ ਨਾ ਕੋ ਸ਼ਲੋਮ ਕਹੋ ਉਹ ਕਹਿ ਰਿਹਾ ਕਿ ਜਦੋਂ ਜੈ ਮਸੀਹ ਦੀ ਕਹਿੰਦੇ ਹੋ ਤੁਸੀਂ ਉਹਨਾਂ ਤੁਸੀਂ ਜੈ ਲੋਕ ਕਹਿੰਦੇ ਇਹਦੀ ਜੈ ਉਹਦੀ ਜੈ ਉਹਦੀ ਪੂਰਤੀ ਪੂਜਕ ਤੇ ਤੁਸੀਂ ਜੈ ਮਸੀਹ ਦੀ ਕਹਿੰਦੇ ਆ ਔਰ ਤੁਸੀਂ ਉਹਨਾਂ ਦੇ ਪਿੱਛੇ ਲਾ ਕੇ ਇਦਾਂ ਕਹਿਣ ਲੱਗ ਪਏ ਇਹ ਤੇ ਉਹ ਲੋਕ ਕਹਿ ਰਹੇ ਜਿਨ੍ਹਾਂ ਦੇ ਮੈਂ ਪਿੱਛੇ ਜੈ ਦੇਖਿਆ ਸੀ ਕਿ ਉਹ ਨਹੀਂ ਕਾਰ ਛੁਪਵਾਏ ਬੜੀ ਬਿਸ਼ੂ ਨੀ ਕੀਤੀ ਔਰ ਆਪਣੇ ਕਾਰ ਦੇ ਉੱਤੇ ਲਿਖਿਆ ਹੁੰਦਾ ਇਨਾਮ ਅ ਪਲਾਨਾ ਸਿੰਘ ਆਤਮਿਕ ਯਹੂਦੀ ਬੋਹਰਾ ਨਹੀਂ ਹੁੰਦੇ ਸੀ ਸਪਿਰਚੁਅਲ ਜੀ ਉਸ ਇਹ ਲਿਖਣ ਲੱਗ ਪਏ ਠਾਕੁਰ ਜੀ ਠਾਕਦੇ ਨਹੀਂ ਬੋਹਰਾ ਦੇ ਪੁੱਠੇ ਕੰਮ ਕਵੇਲੇ ਆ ਜੋ ਮਨ ਚ ਫੁਰਨਾ ਫੁਰਦਾ ਘਰ ਬੈਠਿਆਂ ਨੂੰ ਡਾਟਾ ਪਵਾਇਆ ਹੁੰਦਾ ਮੋਬਾਈਲ ਦੇ ਵਿੱਚ ਸਾਹਮਣੇ ਮੋਬਾਈਲ ਰੱਖ ਕੇ ਬੋਲ ਦਿੰਦੇ ਆ ਔਰ ਕਹਿੰਦੇ ਪ੍ਰਭੂ ਬੋਲੋ ਆ ਜੋ ਕਹਿੰਦਾ ਬਾਈਬਲ ਨੂੰ ਹੁਣ ਬਾਈਬਲ ਬਾਈਬਲ ਕਹਾਂਗੇ ਬਾਈਬਲ ਆ ਜਾਂ ਕੋਈ ਸ਼ੈਤਾਨੀ ਕੋਈ ਕੁਝ ਕਹਿ ਸਕਰੇ ਇਹ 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 ਨੂੰ ਮੈਂ ਸਮਝਾਇਆ ਤੇ ਹਟਦਾ ਨਹੀਂ ਮੈਂ ਕਿਹਾ ਭਾਈ ਜੀ ਅ ਤ੍ਰਿਲੋਕਾਂ ਨੂੰ ਗੁੰਮਰਾਹ ਕਰਨੇ ਸਾਨੂੰ ਇਹਦੇ ਬਾਰੇ ਲੋਕਾਂ ਨੂੰ ਜਾਣਕਾਰੀ ਦੇਣੀ ਪੈਣੀ ਹੈ ਕਹਿੰਦਾ ਠੀਕ ਹੈ ਤਾਂ ਮੇਰੇ ਤੇ ਪ੍ਰਭੂ ਨੇ ਇਹ ਗੱਲ ਪ੍ਰਗਟ ਕੀਤੀ ਮੈਂ ਕਹਾਂ ਇਹ ਪ੍ਰਭਾ ਪ੍ਰਭੂ ਬਲੋ ਨਹੀਂ ਆ ਲੱਗਦਾ ਇਦਾਂ ਹੀ ਹੁੰਦਾ ਆ लगता इदा ही हूं ठीक है आप प्रभु इना नहीं करता प्रभु ने नेताप लफज जो भाषा चे प्रभु यशु ने ताप आरामी भाषा बोली लतीनी बोली मेन लगता इबरानी तसी हो, हो और प्रभु यशु ने याद भाषा बोलिया हाँ ਦਾ ਪਾਸ਼ਾ ਦੀ ਮਰਿਆਦਾ ਜਾਂ ਉਹਦਾ ਜੋ ਪਾਸ਼ਾ ਦਾ ਨਿਜ਼ਮ ਆਨ ਪਾਪਿਉਸ਼ ਨੂੰ ਜ਼ਿਆਦਾ ਪਤਾ ਹੈ ਇਸ ਬਾਰੇ ਕਿਉਂਕਿ ਪਾਪਿਉਸ਼ ਨੇ ਐਮਏ ਕੀਤੀ ਪਾਸ਼ਾ ਦੀ ਮੈਂ ਵੀ ਧੰਨਵਾਦ ਕਰਦਾ ਮੈਨੂੰ ਇਹ ਚੀਜ਼ਾਂ ਵੀ ਤਾਂ ਪਤਾ ਲੱਗਿਆ ਹੈ ਮੈਂ ਵੀ ਪਾਸ਼ਾ ਦੀ ਐਮਏ ਕਰਦਾ ਰਿਹਾ ਕਿ ਪਾਸ਼ਾ ਦੀਆਂ ਕੁਝ ਨਿਜ਼ਮੀਆਂ ਕੁਝ ਦਾਇਰੇ ਆ ਕੁਝ ਅਦਾ ਆ ਕੁਝ ਗੁਣ ਹੁੰਦੇ ਆ ਕੁਝ ਆ ਤਾਂ ਅ ਤੇ ਉਹ ਕਹਿ ਰਿਹਾ ਹੈ ਪ੍ਰਭੂ ਨੇ ਪ੍ਰਗਟ ਕੀਤਾ ਸੋ ਜੈ ਐਮ ਸੀ ਦੀ ਨੇ ਕਹਿਣਾ ਸ਼ਲੋਮ ਕਹਿਣਾ ਸ਼ਲੋਮ ਦਾ ਮਤਲਬ ਹੈ ਕਿ ਸ਼ਾਂਤੀ ਮਿਲੇ ਸ਼ਲੋਮ ਦਾ ਮਤਲਬ ਹੈ ਕਿ ਮੈਂ ਤੇਰੇ ਨਾਲ ਸ਼ਾਂਤੀ ਚ ਹਾਂ ਅਮਨ ਔਰ ਉਪਾਲਿਆ ਨਾਲ ਸ਼ਾਂਤੀ ਚ ਨਹੀਂ ਹਨ ਜਿਨ੍ਹਾਂ ਨੇ ਸ਼ਲੋਮ ਕਹਿ ਰਿਹਾ ਹੈ ਔਰ ਜਿੱਤੋ ਸ਼ਲੋਮ ਕਹਿ ਰਹੇ ਜਿੱਤ ਕੋ ਕਹਾ ਰਹੇ ਉਦ ਤੋਂ ਵੀ ਓਕੇ ਆ ਸ਼ਲੋਮ ਦਾ ਤਦ ਬਣਦਾ ਜੇ ਦੋਨੇ ਅਸੀਂ ਸ਼ਾਂਤੀ 'ਚ ਹਾਂ ਠੀਕ ਆ ਮੈਂ ਆਪਣੇ ਭਰਾ ਦੇ ਨਾਲ ਸ਼ਾਂਤੀ 'ਚ ਹੈ ਨਹੀਂ ਸ਼ਲੋਮ ਕਿੱਦਾਂ ਆ ਪਰ ਮੈਂ ਆਪਣੇ ਭਰਾ ਨਾਲ ਸ਼ਾਂਤੀ 'ਚ ਹੋਵਾਂ ਨਾ ਹੋਵਾਂ ਮਸੀਹ ਦੀ ਤਦ ਵੀ ਚ ਹੈ ਉਹ ਤਦ ਵੀ ਬਜੇਤਾ ਆ ਆਮੇਨ ਉਹ ਤਦਵੀ ਜਿੱਤ ਪਾਇਆ ਹੋਇਆ ਹੈ ਆਮੈਂ ਇਹ ਜਿਹੜਾ ਆਪਾਂ ਪ੍ਰਚਾਰ ਕਰਦੇ ਵੀ ਨਾਰੇ ਮਾਰਦੇ ਆ ਇਹ ਵੀ ਇੱਥੇ ਦਾ ਹੀ ਰਿਵਾਜ ਆ ਮੈਨ ਲੱਗਦਾ ਉਹਨਾਂ ਨੂੰ ਸਾਰੇ ਲੋਕਾਂ ਨੂੰ ਹਾਲੇਲੂਇਆ ਇਦਾਂ ਕਿ ਨੋਟ ਹੋਣਾ ਪੈਣਾ ਕਿਉਂਕਿ ਇਹ ਆ ਪ੍ਰੋਬੀ ਨੇ ਮੌਕਾ ਦਿੱਤਾ ਮੈਂ ਮੈਨ ਲੱਗਦਾ ਕਿ ਖਰੇ ਭਾਈ ਦੇ ਸੱਚਕ ਮਿਆ ਪੰਜਾਬ ਚ ਹੀ ਜ਼ਿਆਦਾ ਹਾਲੇਲੂਇਆ ਦੇ ਨਾਰੇ ਆਇਕ ਤੋਂ ਬਾਅਦ ਹੈ ਨਹੀਂ

ਯੇਦੋ ਉੱਠੇ ਇਹੀ ਬੰਦੇ ਉਹੀ ਆ ਜਿਹੜੇ ਕਿਤੇ ਖੁਦਾਈ ਖੋ ਖੁਦਾਈ ਖੋ ਔਰ ਯੇਦੋ ਗੱਲ ਨਹੀਂ ਆ ਰਹੀ ਸੀ ਮੈਂ ਚੈਟਿੰਗ ਸਾਂਭੀ ਸਾਰੀ ਜਦੋਂ ਹੋਈ ਇੱਕ ਭਾਈ ਕਹਿੰਦਾ ਕਿ ਭਾਈ ਜੀ ਹੁਣ ਤੀ ਛੱਡੇ ਕਿਉਂ ਨੇ ਤੇ ਕਿੱਥੇ ਤੱਕ ਜਾਣਾ ਹੁਣ ਕਿ ਠੀਕ ਆ ਕਿ ਅਸੀਂ ਇਹਦੀ ਖੋਜ ਨਹੀਂ ਕੀਤੀ ਖੁਦਾ ਸ਼ੁਰੂ ਕਰ ਲਿਆ ਹੁਣ ਕਦੋਂ ਛੱਡਣਾ ਮੈਂ ਕਹਾ ਉਦੋਂ ਜਦੋਂ ਤੇ ਸਭ ਦੇ ਅੱਗੇ ਮੰਨੋ ਸ਼੍ਰੀ ਆਮਚੀ ਸਾਡੇ ਕੋਲ ਗਲਤ ਚਲੋ ਗਿਆ आई प्रभु दे भोले भाले लोग ने खिलवाड़ कीता है और तब तक मैं क्या दौड़े रो मैं भी ताडे पीछे पीछे दौड़ा रहना और हुण आ मुझे एमसीदी न कहो त ए कोई प्राण बचा ले कोई यस्मसी बारे किसे नु दस ले कोई अड्डा कह लेन की वचन कह रिया वरदाना नु नोचो दादी कोई गल गलण की भाई बच ने क्या की अगम वाक करो तो बखवानिया करो पराई पाख्या बोलो अनुवाद करो ओए ते जोर थोड़ा जा दे देले तक किसे दा कोई भला होवे तो ए मन दे फुरने जो फुर रहे उन्हें प्रभु ने मेनू क्या प्रभु ने दसया इस तरह नहीं है

ਕਿੰਨੇ ਦਿਮਾਗ ਖੋਖਲੇ ਠੀਕ ਹੈ ਕਿਸੇ ਨੂੰ ਇਦਾਂ ਕਹਿਣ ਦੇ ਨਾਲ ਉਹ ਔਰਤਈ ਆ ਪਰ ਇਹ ਤਾਂ ਪਾਝਾ ਪਰ ਬਰੇ ਕਿਆ ਮੈਂ ਵੇលਿਆ ਤੁਸੀਂ ਮੇਰੀਆਂ ਟਹਿਣੀਆਂ ਆ ਜੇ ਤੁਹਾਨੂੰ ਟਹਿਣੀਆਂ ਕਹਿੰਦਾ ਭਾਈਆਂ ਨੂੰ ਤੇ ਸਾਰੇ ਲੇਡੀਜ਼ ਬਣ ਗਏ ਬੁੜੀਆਂ ਬਣ ਗਏ ਚਰਨੀਆਂ ਬਣ ਗਏ ਹੌਤਾ ਬਣ ਗਏ ਟੀਮੀਆਂ ਬਣ ਗਏ ਇਹ ਤਾਂ ਪਛਾਇਆ ਵਿਸ਼ਵਾਸ ਵਿੱਚ ਟਿਕੜੇ ਰਹੋ ਹਰੇ ਜੋ ਗੱਲਾਂ ਤੁਹਾਨੂੰ ਸਿਖਾਈਆਂ ਗਈਆਂ ਹਨ ਪਿਛਲੇ ਸਾਲਾਂ ਦੇ ਫਰਮਾਇਆ ਉਹਦੇ ਤੇ ਮਜ਼ਬੂਤ ਰਹੋ ਕਿਸੇ ਵੀ ਕੰਮ ਨੂੰ ਕਰਨ ਲਈ ਕਾਲੇ ਆਪੋ ਜਿੰਨਿਆਂ ਨੇ ਵੀ ਆਉਣਾ ਇਹੀ ਕਹਿਣਾ ਪ੍ਰਭੂ ਨੇ ਮੈਨੂੰ ਦੱਸਿਆ ਜਿਹੜੇ ਵੀ ਡੁਪਲੀਕੇਟ ਨੇ ਖੜਾ ਹੋਣਾ ਉਹਨੇ ਇਹੀ ਕਹਿਣਾ ਪ੍ਰਭੂ ਨੇ ਮੈਨੂੰ ਖੜਾ ਕੀਤਾ ਔਰ ਤੁਹਾਨੂੰ ਪਤਾ ਕਿ ਜਦੋਂ ਡੁਪਲੀਕੇਟ ਖੜਾ ਹੁੰਦਾ ਔਰ ਇਹ ਕਹਿੰਦਾ ਪ੍ਰਭੂ ਨੇ ਕੀਤਾ ਉਹ ਕਾਦਲੇ ਖੜਾ ਹੁੰਦਾ ਇਹ ਅਸਲੀ ਚਰਚ ਦੇ ਆਪਣੇ ਅਸਲੀ ਪਾਸਟਰ ਦੇ ਵਿਰੁੱਧ ਖੜੰਦਾ ਹੋਰ ਉਹਦੀ ਸਾਰੀ ਜ਼ਿੰਦਗੀ ਟਣੇਕਲਦੀ 15 ਸਾਲ ਪਹਿਲਾਂ ਜੇ ਇਹ ਤੇ ਸੁਣ ਹੁੰਦਾ ਤੇ ਹੈਰਾਨ ਹੋਮੋਗੇ ਕਿ ਆ ਕਿ ਇਹ ਅੱਜ ਦੇ ਅੱਜ ਆ ਉਹ ਭਵਿੱਖਵਾਣੀਆਂ ਆ ਕੀ 15 ਸਾਲ ਪਹਿਲੇ

ਮੇਨ ਜੇ ਵਿਚਾਇਦਾ ਮਜਾਈ ਉਦੋਂ ਹੈ ਜਦੋਂ ਤੁਹਾਡੇ ਦੁਸ਼ਮਣਾਂ ਦੇ ਸਾਹਮਣੇ ਪਰਮੇਸ਼ੁਰ ਤੁਹਾਡੇ ਗਿਮੇਜ ਵਿਚ ਆਵੇ ਹਮੇਂ ਅਮੇਨ ਤਰੀਕਾ ਮੇਜ ਤਾਂ ਵਿਸ਼ੌਂਦਾ ਆ ਤੁਹਾਡੇ ਵੈਰੀਆਂ ਦੇ ਸਾਹਮਣੇ ਹਾਲੇਲੂਇਆ ਹਾਲੇਲੂਇਆ